ਸੋ ਇਹੋ ਜੀ ਮੰਗਾਈ ਦੇ ਵਿੱਚ ਆਪਾਂ ਤੁਹਾਨੂੰ ਉਹ ਵੀਰ ਮਲਾਵਾਂਗੇ ਜਿੰਨੇ ਕੀ ਲੋਕਾਂ ਵਾਸਤੇ ਲੰਗਰ ਜਿਹੜਾ ਲਗਾਇਆ ਏ ਸੋ ਲੰਗਰ ਲਗਾਇਆ ਏ ਕੰਨੇ ਨੇ ਪਰਮਾਤਮਾ ਦੀ ਕਿਰਪਾ ਹੋਵੇ ਤਾਂ ਫੇਰ ਹੀ ਕਿਸੇ ਨੂੰ ਭੋਜਨ ਛਕਾਇਆ ਜਾਂਦਾ ਏ ਸੋ ਤਸਵੀਰ ਤੁਹਾਨੂੰ ਦਿਖਾ ਦਾਂਗੇ ਬਰਾਤ ਸੇਵਾ ਸੁਸਾਇਟੀ ਵੱਲੋਂ ਜਿਹੜਾ ਏ ਲੋਕਾਂ ਵਾਸਤੇ ਲੰਗਰ ਦੀ ਜਿਹੜੀ ਸੇਵਾ ਹੈ ਜਿਹੜੀ ਸ਼ੁਰੂ ਕੀਤੀ ਗਈ ਏ ਉਹ ਗੱਲਬਾਤ ਵੀ ਕਰਾਂਗੇ ਆਪਾਂ ਕਿਸੇ ਦੀ ਐਡਵਰਟਾਈਜ਼ਮੈਂਟ ਦਾ ਮਸ਼ਹੂਰੀ ਨਹੀਂ ਕਰਨਾ ਏ ਸਿਰਫ ਸਿਰਫ ਦਰਸ਼ਨ ਆਇਆ ਜੇ ਮਨ ਦੇ ਵਿੱਚ ਚਾਹਤ ਜਾਂ ਜਜ਼ਬਾ ਹੋਵੇ ਤਾਂ ਫੇਰ ਹੀ ਕਿਸੇ ਦੀ ਸੇਵਾ ਹੁੰਦੀ ਏ ਪਰ ਆ ਵਧੀਆ ਉਪਰਾਲਾ ਕੀਤਾ ਵੀਰ ਨੇ ਆਪਾਂ ਗੱਲਬਾਤ ਕਰਾਂਗੇ ਕਿੱਦਾਂ ਮਨ ਦੇ ਵਿੱਚ ਆਇਆ ਲੋਕਾਂ ਦੀ ਸੇਵਾ ਕਰਨੀ ਏ ਤੇ ਗੱਲਬਾਤ ਕਰਦੇ ਆਂ ਵੀਰ ਨਾਲ ਸੋ ਨਮਸਕਾਰ ਭਾਜੀ ਨਮਸਕਾਰ ਕੀ ਨਾਮ ਦੇ ਬੰਨਾ ਲਾਡੀ ਚਾਲਸ ਲਾਡੀ ਭਾਜੀ ਕਿੱਦਾਂ ਮਨ ਦੇ ਵਿੱਚ ਆਇਆ ਕਿ ਲੋਕਾਂ ਦੀ ਸੇਵਾ ਕਰਨੀ ਏ ਤੁਸੀਂ ਭਾਜੀ ਮੈਂ ਕਾਫੀ ਟਾਈਮ ਤੋਂ ਇਹ ਕੰਮ ਕਰਦਾ ਆਂ ਸੇਵਾ ਕਰਦਾ ਹਾਂ ਜਿੱਥੇ ਮੈਨੂੰ ਮੌਕਾ ਮਿਲਦਾ ਮੈਂ ਸੇਵਾ ਕਰਦਾ ਹਾਂ ਜੀ ਠੀਕ ਆ ਜਿੱਥੇ ਵੀ ਮੈਨੂੰ ਟਾਈਮ ਮਿਲਦਾ ਮੌਕਾ ਮਿਲਦਾ ਜਿੱਦਾਂ ਦੀ ਸੇਵਾ ਹੋਏ ਮੈਂ ਕਰਦਾ ਮੈਂ ਚੋਲਾ ਦੇ ਵਾਹਿਗੁਰੂ ਦਾ ਬਾਲ ਬੱਚਾ ਹੈ ਉਹ ਮੇਰੀ ਆਵਾਜ਼ ਨਹੀਂ ਹੈ ਹਸੀयत ਨਹੀਂ ਹੈ ਵਾਹਿਗੁਰੂ ਜੀ ਦੀ ਹਸੀयत ਹੈ ਉਹ ਹੀ ਸਾਰਾ ਕਰਨ ਕਰਾਵਨ ਹਾਰ ਠੀਕ ਹੈ ਜੀ ਬਾਕੀ ਮੈਨੂੰ 2 ਸਾਲ ਤੋਂ ਇੱਛਾ ਸੀ ਕਿ ਮੈਂ ਲੰਗਰ ਦੀ ਸੇਵਾ ਸ਼ੁਰੂ ਕਰਾਂ ਬਸ ਕਰਦੇ ਕਰਦੇ ਹੁਣ ਟਾਈਮ ਮਿਲਿਆ ਵਾਹਿਗੁਰੂ ਨੇ ਹੁਣ ਪਹੁੰਚ ਪਾਈ ਹੈ ਤੇ ਸ਼ੁਰੂ ਕਰਤਾ ਸੋ ਲਾਡੀ ਭਾਜੀ ਪਰਿਵਾਰ ਦੇ ਵਿੱਚ ਕੌਣ ਕੌਣ ਹੋ ਵੀ ਤੁਹਾਡੇ ਦੱਸੋ ਪਰਿਵਾਰ ਦੇ ਵਿੱਚ ਜੀ ਮੇਰੀਆਂ ਭੈਣਾਂ ਦੋ ਇਹਦੇ ਮਾਤਾਵਾ ਆਦਿਕਾ ਵੀ ਦੱਟੋਗੇ ਆ ਜੀ ਮੇਰੀ ਮੈਸੇਜ ਆ ਤੇ ਇੱਕ ਮੇਰਾ ਬੇਟਾ ਇੱਕ ਬੇਟੀ ਹੈ ਜੀ ਉਹ ਪਰਿਵਾਰ ਦੀ ਫਿਰ ਪੂਰੀ سپورਟ ਇਸ ਕੰਮ ਦੇ ਵਿੱਚ ਹੀ ਪਰਿਵਾਰ ਤੇ ਉਹਦੀ ਘੰਟੇ ਆਪਣੇ ਨਾਲ ਆ ਜੀ ਪਰਿਵਾਰ ਦੀ ਪੂਰੀ ਪੂਰੀ سپورਟ ਆ ਜੀ ਮਾਂ ਪੇ ਵੀ ਦਵਾਵਾ ਵਾ ਤਾਂ ਸਤੇ ਇਹ ਕਾਰੋਕਾਰ ਹੁੰਦੇ ਨਹੀਂ ਤਾਂ ਤੁਹਾਨੂੰ ਪਤਾ ਹੀ ਹੈ ਜੀ ਕੋ ਲਾਡੀ ਭਾਜੀ ਫਿਰ ਕਿੰਨਾ ਕੁ سپورਟ ਆ ਲੋਕਾਂ ਦਾ ਯਾਰਾਂ ਦੋਸਤਾਂ ਦਾ ਕਿੰਨਾ ਕੁ ਪਿਆਰ ਆ ਉਹਨਾਂ ਦਾ ਕਿਉਂਕਿ ਬੜੀ ਵੱਡੀ ਸੇਵਾ ਹੁੰਦੀ ਕਿਸੇ ਨੂੰ ਭੋਜਨ ਛਕਾਣਾ ਤੇ ਪਾਣੀ ਛਕਾਣਾ ਤੇ ਤੁਸੀਂ ਇਹ ਕੰਮ ਅੱਜ ਕਰ ਦਿੱਤਾ ਕਿ ਡਿਸ਼ ਵੱਲੋਂ ਦੱਸ ਦੋ ਕਿ ਕਿਹੜੀ ਕਿਹੜੀ ਰੋਜ਼ ਡਿਸ਼ ਤਿਆਰ ਹੋਏਗੀ ਉਹ ਵੀ ਸਾਡੇ ਦਰਸ਼ਕਾਂ ਦਾ ਡਿਸ਼ ਭਾਜੀ 7 ਦਿਨ ਚੇਂਜ ਹੋਊਗੀ ਜੀ ਔਰ ਦੇ ਚੇਂਜ ਹੋਊਗੀ ਡਿਸ਼ ਠੀਕ ਹੈ ਜੀ ਬਾਕੀ ਸਪੋਰਟ ਦੀ ਗੱਲ ਆ ਸਪੋਰਟ ਆ ਵੀਰ ਆਪਣੇ ਇਹ ਆ ਇਹ ਆ ਭਾਜੀ ਉਹਦੀ ਆ ਨਾਗ ਵੀਰਾ ਏ ਠੀਕ ਹੈ ਇਹ ਸਾਡੀਆਂ ਬਾਵਾ ਸੱਜੀਆਂ ਬਟਾਲੇ ਸ਼ੇ ਇਨਾਂ ਨਾਲ ਸ਼ੁਰੂ ਕੀਤਾ ਹੈ ਕੰਮ ਠੀਕ ਹੈ ਜੀ ਇਹਨਾਂ ਦੀ ਸਪੋਰਟ ਹਮੇਸ਼ਾ ਰਹਿੰਦੀ ਹੈ ਜਿੱਥੇ ਆਪਾਂ ਨੂੰ ਫੋਨ ਕਰਦੇ ਆਪਾਂ ਉੱਥੇ ਜਾਈਦਾ ਜੀ ਜਿੱਥੇ ਮਨੀ ਚਦਨ ਜੀ ਦੇ ਜਿੱਦਾਂ ਦੀ ਮਰਜ਼ੀ ਸੇਵਾ ਹੈ ਆਪਾਂ ਕਰੀਦੀ ਹੈ ਬਾਕੀ ਇਹ ਵੀਰੇ ਆਪਣੇ ਨਾਲ ਹੈ ਜੀ ਬਾਕੀ ਪ੍ਰਮਾਤਮਾ ਸੱਚੇ ਪਾਤਸ਼ਾਹ ਵਾਹਿਗੁਰੂ ਭੀਮਤਪਸ਼ੀਨ ਬਾਲਬਖਸ਼ ਕੇ ਕੰਮ ਸ਼ੁਰੂ ਹੋਇਆ ਜੀ ਸੇਵਾ ਸ਼ੁਰੂ ਹੋ ਗਈ 90 ਪੰਦੇ ਨੇ ਕਿ ਕਿਸੇ ਨੂੰ ਭੋਜਨ ਸਿਕਾਣਾ ਤੇ ਪਾਣੀ ਪਿਉਣਾ ਪ੍ਰਮਾਤਮਾ ਦੀ ਕਿਰਪਾ ਹੁੰਦੀ ਹੈ ਹੁਣ ਮੈਂ ਦੇਖਿਆ ਕਿ ਲਾਈਨਾਂ ਦੇ ਵਿੱਚ ਲੋਕ ਲੱਗੇ ਦਨੇ ਤੇ ਬੜੇ ਪਿਆਰ ਦੇ ਨਾਲ ਤੁਸੀਂ ਆਪਣੇ ਹੱਥੀ ਉਹਨਾਂ ਨੂੰ ਭੋਜਨ ਸਕਾ ਰਹੇ ਹੋ ਤਾਂ ਕਿਤੇ ਨਾ ਕਿਤੇ ਉਹ ਸੀਸਾ ਵੀ ਦੇ ਕੇ ਜਾਂਦੇ ਨੇ ਜਦੋਂ ਗਰਮੀ ਦੇ ਵਿੱਚ ਕਿਸੇ ਨੂੰ ਪਾਣੀ ਮਿਲ ਜਾਣਾ ਹੈ ਜਾਂ ਭੋਜਨ ਮਿਲ ਜਾਣਾ ਇੱਕ ਕੋਈ ਬੰਦਾ ਨਹੀਂ ਅਫੋਰਡ ਕਰ ਸਕਦਾ ਖਾਣਾ ਬਾਹਰ ਦਾ ਠੀਕ ਹੈ ਉਹਨਾਂ ਨੂੰ ਜਦੋਂ ਮਿਲਣਾ ਉਹ ਸੀਸਾ ਦੇ ਕੇ ਜਾਂਦੇ ਆ ਤੇ ਲਾਡੀ ਵੀਰ ਨੂੰ ਕਿੰਨਿਆਂ ਦੇ ਸੀਸਾ ਦੇ ਕੇ ਲੋਕ ਆ ਗਏ ਭਾਈ ਇਹ ਦੇਖੋ ਉਹਨਾਂ ਦੀਆਂ ਸੀਸਾਂ ਦੇ ਨਾਲ ਹੀ ਮੈਂ ਤੁਰਿਆ ਫਿਰਦਾ ਠੀਕ ਹੈ ਵਾਹਿਗੁਰੂ ਜੀ ਨੇ ਕੰਮਕਾਰ ਮੇਰਾ ਸਾਰਾ ਬਾਹਰ ਕੰਮਕਾਰ ਹੈ ਤੇ ਭਾਈ ਜੀ ਠੀਕ ਹੈ ਜੀ ਇੱਥੇ ਮੇਰਾ ਖਾਨ ਦਾ ਕੰਮਕਾਰ ਆ ਵਾਹਿਗੁਰੂ ਜੀ ਨੇ ਬਲ ਬਖਸ਼ਿਆ ਉਹਨਾਂ ਦੀ ਸੀਸਾ ਕਰਕੇ ਆ ਜੀ ਮਾਪੇ ਰੀ ਸੀਸਾ ਭਰਾਵਾਂ ਦੀਆਂ ਸੀਸਾ ਜਿਵੇਂ ਵੱਡਿਆਂ ਦੀਆਂ ਸੀਸਾ ਫੇਰੀ ਕੰਮ ਚੱਲਦਾ ਜੀ ਜੇ ਕੋਈ ਕੱਲਾ ਬੰਦਾ ਕੱਲਾ ਬੰਦਾ ਕੁਛ ਨਹੀਂ ਜੀ ਸਭ ਭਰਾ ਇਕੱਠੇ ਹੁੰਦੇ ਆ ਫੇਰੀ ਸਾਰਾ ਕੁਝ ਆ ਸੋ ਫਿਰ ਕੀ ਮੈਸੇਜ ਦੇਣਾ ਚਾਹੁੰਦੇ ਲੋਕਾਂ ਨੂੰ ਮੈਂ ਤੇ ਕਹਿੰਦਾ ਜੀ ਸੇਵਾ ਕਰੋ ਸਰਬੱਤ ਦਾ ਭਲਾ ਕਰੋ ਸਰਬੱਤ ਦਾ ਭਲਾ ਸੋਚੋ ਕਿਸੇ ਦਾ ਮਾਰਾ ਨਾ ਕਰੋ ਸੋ ਗੱਲਬਾਤ ਕੀਤੀ ਆਪਾਂ ਅਕਸਰ ਤੁਸੀਂ ਉਹਨਾਂ ਨੂੰ ਦੇਖਦੇ ਹੋ ਉਹ ਵੀ ਬੜੀ ਸੇਵਾ ਕਰਦੇ ਨੇ ਵਿਕਾਸ ਮਹਿਤਾ ਜੀ ਲਾਡੀ ਭਾਜੀ ਨੇ ਕਿਹਾ ਕਿ ਉਹ ਸਾਡੀਆਂ ਬਾਵਾਆਂ ਨੇ ਭਰਾ ਮੰਨ ਲਿਆ ਉਹਨਾਂ ਨੂੰ ਉਹ ਵੀ ਸਾਰੀ ਟੀਮ ਇੱਥੇ ਲੈ ਕੇ ਪਹੁੰਚੇ ਨੇ ਸੋ ਬੜਾ ਵਧੀਆ ਉਪਰਾਲਾ ਜੀ ਵੀਰ ਵੱਲੋਂ ਤੇ ਸਾਰੇ ਮੈਂਬਰਾਂ ਵੱਲੋਂ ਕਿਉਂਕਿ ਭੋਜਨ ਸ਼ਕਾਣਾ ਤੇ ਪਾਣੀ ਸ਼ਕਾਣਾ ਕਿਸੇ ਨੂੰ ਬੜੀ ਵੱਡੀ ਜਿਹੜੀ ਹੈ ਕਿਰਪਾ ਹੁੰਦੀ ਹੈ ਪਰਮਾਤਮਾ ਕਰੇ ਐਦਾਂ ਹੀ ਇਹ ਲੰਗਰ ਭਣਾਰੇ ਚੱਲਦੇ ਰਹਿਣ ਤੇ ਲਾਡੀ ਪਰਿਵਾਰ ਦੇ ਉੱਤੇ ਸਾਰਿਆਂ ਦੇ ਉੱਤੇ ਮੇਰਾ ਪਰ ਆ ਹੱਥ ਰੱਖਣ ਪਰਮਾਤਮਾ ਕਿਉਂਕਿ ਐਦਾਂ ਹੀ ਲੰਗਰ ਭਣਾਰੇ ਚਲਾਉਂਦੇ ਰੋ ਆਪਾਂ ਗੱਲਬਾਤ ਕਰਾਂਗੇ ਵਿਕਾਸ ਮਹਿਤਾ ਜੀ ਨਾਲ ਮਾਤਾ ਸਾਹਿਬ ਨਮਸਕਾਰ ਨਮਸਕਾਰ ਬਈ ਕੀ ਕਹਿਣਾ ਚਾਹਦੇ ਹੋ ਤੁਸੀਂ ਕਿ ਵੀਰ ਨੇ ਜਿਹੜਾ ਉਪਰਾਲਾ ਕੀਤਾ ਹੈ ਬੜਾ ਵਧੀਆ ਉਪਰਾਲਾ ਬੜਾ ਘੈਂਟ ਹੈ ਜੀ ਕੰਮ ਜੀ ਇਹ ਕੋਈ ਕੋਈ ਕਰ ਸਕਦਾ ਜੀ ਇਹ ਰੱਬ ਨੇ ਨਾ ਤੇ ਮਾਲਕ ਨੇ ਇਹ ਕਿਸੇ ਕਿਸ ਨੂੰ ਇਹ ਇੱਛਾ ਹੁੰਦੀ ਹੈ ਜੀ ਤੇ ਲਾਡੀ ਵੀ ਇਦਾਂ ਦੀ ਚੀਜ਼ ਬਖਸ਼ੀ ਹੈ ਲਾਡੀ ਨੇ ਉਹਨੂੰ ਇੰਨੇ ਜੁੱਗਾਂ ਰੱਬ ਨੇ ਕੀਤਾ ਕਿ ਚਾਰ ਬੰਦੇ ਨੂੰ ਰੋਟੀ ਖਵਾ ਸਕਦਾ ਤੇ ਬੜਾ ਪੁੰਨ ਵਾਲਾ ਕੰਮ ਹੈ ਜੀ ਪਾਣੀ ਪੈਣਾ ਰੋਟੀ ਪਾਣੀ ਰੋਜ਼ ਉਹ ਵੀ ਜੀ ਜੀ ਵੀਰ ਉਹਨਾਂ ਨੇ ਇੱਕ ਕੰਮ ਸਟਾਰਟ ਕਰਤਾ ਹੈ ਅਮਰੋਜ ਦੀ ਰੋਜ਼ ਚੱਲੂਗਾ ਜੀ ਸੋ ਵਿਕਾਸ ਜੀ ਤੁਹਾਨੂੰ ਉਹਨਾਂ ਨੇ ਭਰਾ ਮੰਨਿਆ ਆਪਣਾ ਤੇ ਆਇਆ ਕੋਈ ਤੋੜਰੇਗੀ ਤੁਹਾਡੀ ਮੇਰੀ ਪੂਰੀ سپورਟ ਰਹੇਗੀ ਜੀ ਉਹ ਆਪਾਂ ਕਿਸੇ ਨੂੰ ਇੱਕ ਵਾਰੀ ਉਹਦੇ ਨਾਲ ਚੱਲੀ ਦੇਣਾ ਫਿਰ ਰੇਂਦੇ ਸਾਹ ਤੱਕ ਨਾਲ ਚੱਲੀਦਾ ਅਸੀਂ ਪਿੱਛੇ ਮੋੜਨ ਵਾਲੇ ਬੰਦੇ ਨਹੀਂ ਜੀ ਤੇ ਵਿਕਾਸ ਮੈਂ ਤਾਂ ਤਾਂ ਹੀ ਆਂ ਜੇ ਭਰਾ ਮੇਰੇ ਨਾਲ ਹੈਗੇ ਜੇ ਭਰਾ ਮੇਰੇ ਨਾਲ ਨਾ ਤੇ ਇਹ ਵਿਕਾਸ ਜੇ ਭਰਾ ਨਹੀਂ ਨਾ ਮੇਰੇ ਨਾਲ ਫਿਰ ਵਿਕਾਸ ਕੁਝ ਨਹੀਂ ਹੈਗਾ ਜਿੰਦਰ ਲਾਢੀ ਵੀਰ ਹੁੰਦਰੀ ਆ ਵਿਕਾਸ ਆ ਜਿੰਦਰ ਬਟਾਲੇ ਦੇ ਲੋਕ ਮੇਰੇ ਨਾਲ ਆ ਉਹਨੇ ਤੇਰੀ ਵਿਕਾਸ ਜਿੱਦਨੇ ਨਾਲ ਸਾਥ ਛੁੱਟਿਆ ਉਹਦੇ ਬਾਅਦ ਕਿਸੇ ਕੰਮ ਬਣ ਗਿਆ ਉਹ ਵਿਕਾਸ ਜੀ ਐਡਾ ਸਾਥ ਛੁੱਟਦਾ ਨਹੀਂ ਕਿਉਂਕਿ ਤੁਸੀਂ ਸੇਵਾ ਕਰਦੇ ਹੋ ਲਾਢੀ ਵੀਰ ਆ ਤੁਸੀਂ ਉਹ ਤੁਹਾਡੀ ਟੀਮ ਆ ਜੋ ਤੁਸੀਂ ਸੇਵਾ ਕਰਦੇ ਹੋ ਨਾ ਕਿਤੇ ਨਾ ਕਿਤੇ ਲੇਖੇ ਲੱਗਦੀ ਆ ਪਰਮਾਤਮਾ ਦੇ ਘਰ ਦੇ ਵਿੱਚ ਇਹ ਪਰਮਾਤਮਾ ਆਪੇ ਹੀ ਕਿਰਪਾ ਕਰੀ ਜਾਂਦਾ ਐਡਾ ਦੀ ਗੱਲ ਨਹੀਂ ਹੈਗੀ ਸਾਥ ਪੂਰਾ ਰਹੇਗਾ ਜਿੰਨਾ ਤੱਕ ਉਹਨਾਂ ਨੇ ਸੇਵਾ ਕਰਾਣੀਓ ਚੱਲਦੀ ਰਹੇਗੀ ਕੀ ਮੈਸੇਜ ਲੋਕਾਂ ਨੂੰ ਦੇਣਾ ਚਾਹਦੇ ਹੋ ਤੁਸੀਂ ਮੈਂ ਤੇ ਜਦੋਂ ਸੇਵਾ ਕਰਦਣਾ ਫਿਰ ਮੈਂ ਕੁਝ ਲੈਣ ਦੀ ਇੱਛਾ ਨਹੀਂ ਰੱਖਦਾ ਮੈਂ ਤੇ ਸੇਵਾ ਕਰਕੇ ਭੁੱਲ ਜਾਂਦਾ ਐ ਪਰ ਉਹ ਦੇਣਾ ਨਹੀਂ ਦਿਨ ਉਹ ਮਾਲਕ ਦੇ ਹੱਥ ਜਾ ਮੈਂ ਤੇ ਸੇਵਾ ਕਰਕੇ ਭੁੱਲ ਜਾਂਦਾ ਤੇ ਮੈਂ ਮੇਰੀ ਸੋਚ ਪਤਾ ਕੀ ਐ ਕਿ ਮੈਂ ਚਾਹੁੰਦਾ ਇੱਕ ਰਿਕਸ਼ੇ ਵਾਲਾ ਵੀ ਆ ਕੇ ਉੱਠ ਕੇ ਸੇਵਾ ਕਰੇ ਉਹ ਵੀ ਆ ਕੇ ਆਪਣਾ ਦਸਵੰਤ ਤੇ ਉਹੀ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਕਿ ਜੇਬਾਂ ਭਰੀਆਂ ਹੋਣ ਜ਼ਿਆਦਾ ਤੇ ਫੇਰ ਨਹੀਂ ਸੇਵਾ ਕੀਤੀ ਜਾ ਸਕਦੀ ਸੇਵਾ ਹਮੇਸ਼ਾ ਨੀਤ ਨਾਲ ਕੀਤੀ ਜਾ ਸਕਦੀ ਐ ਜਿਸ ਬੰਦੇ ਚ ਨੀਅਤ ਨਾਲ ਕਿਸੇ ਦੀ ਮਦਦ ਕਰਨੀ ਉਹਨੇ ਉੱਠ ਕੇ ਆ ਜਾਣਾ ਸੇਵਾ ਕਰ ਬਾਕੀ ਮਹਿਲਾਂ 'ਚ ਬੈਠੇ ਹੋਏ ਆ ਉਹ ਨਹੀਂ ਸੇਵਾ ਕਰਨ ਉੱਠ ਕੇ ਆਏ ਇਹ ਕਿ ਚੁਗੰਗੀਆਂ ਚੁੱਟ ਕੇ ਆ ਕੇ ਸੇਵਾ ਕਰਨ ਦਾ ਨੀਅਤ ਆ ਸਾਰੀ ਕਿ ਮੈਂ ਚਾਹੁੰਦਾ ਕਿ ਜਿੰਨੀ ਕੁ ਜਿੱਦੀ ਾਕਾਤ ਹੈਗੀ ਓਨੀ ਕੁ ਸੇਵਾ ਕਰਨ ਦੀ ਕੋਸ਼ਿਸ਼ ਕਰਿਆ ਕਰੋ ਜੇ ਤੁਹਾਨੂੰ ਲੱਗਦਾ ਨਾ ਕਿਸੇ ਨੂੰ 10 ਰੁਪਏ ਦੇ ਕੇ ਕਿਸੇ ਦੀ ਜਾਨ ਬਚਦੀ ਆ ਜੇ ਇੱਕ ਟਾਈਮ ਦੀ ਰੋਟੀ ਖਾ ਲੈਂਦਾ ਅਜੋ ਤੇ ਬੱਚੇ ਦੁੱਧ ਪੀ ਲੈਂਦੇ ਆ ਫਿਰ ਦਿਆ ਜ਼ਰੂਰ ਕਰੋ ਇਹ ਨਾ ਸੋਚਿਆ ਕਰੋ ਮੇਰੇ 10 ਰੁਪਏ ਨਾਲ ਪਤਾ ਨਹੀਂ ਕੀ ਬੰਨਣਾ ਕੀ ਪਤਾ ਤੁਹਾਡੇ 10 ਰੁਪਏ ਨਾਲ ਉਹ ਇੱਕ ਟਾਈਮ ਦੀ ਰੋਟੀ ਖਾ ਲੂਗਾ ਇਸ ਲਈ ਜਿਹੜੀਆਂ ਦਵਾਵਾਂ ਹੁੰਦੀਆਂ ਉਹ ਇਦਾਂ ਹੀ ਮਿਲਦੀਆਂ ਜ਼ਰੂਰਤਮੰਦ ਲੋਕਾਂ ਦੀ ਮਦਦ ਕਰਕੇ ਉਹ ਕਿਸੇ ਵੀ ਦੁਕਾਨਾਂ ਤੋਂ ਜਾ ਕੇ ਖਰੀਦਿਆ ਨਹੀਂ ਜਾ ਸਕਦੀਆਂ ਹਨਾ ਉਹ ਜਦੋਂ ਜਦੋਂ ਅਸਲ ਚ ਨੂੰ ਉਹਨੇ ਜਦੋਂ ਤੁਹਾਡੇ ਕੋ ਸਾਡੇ ਕੋ ਭੈਣ ਆਈ ਸੀ ਨਾ ਉਹਨੇ ਦੋ ਟਾਈਮ ਰੋਟੀ ਨਹੀਂ ਦੋ ਦਿਨ ਰੋਟੀ ਨਹੀਂ ਖਾਧੀ ਵਿਚਾਰੀ ਰੋਟੀ ਦੀ ਤਰਸੀ ਕਿੰਨੀ ਮੱ ਧੱਕੇ ਖਾਧਿਆ ਦੋ ਦਿਨ ਤੋਂ ਰੋਟੀ ਨਹੀਂ ਖਾਧੀ ਜਦੋਂ ਉਹਨੂੰ ਉਹਨੂੰ ਉੱਥੇ ਆ ਕੇ ਕਿਸੇ ਨੇ ਰੋਟੀ ਦਿੱਤੀ ਇੱਕ ਟਾਈਮ ਦੀ ਕਿੰਨੀਆਂ ਕੁ ਦੁਆਵਾਂ ਨਿਕਲ ਆਣੀਆਂ ਆਦੇ ਮਨ ਚ ਉਹ ਦੁਆਵਾਂ ਕਿਤਨਾ ਕਿਤੋਂ ਰੱਬ ਨੇ ਜਰੂਰ ਸੁਣੀਆਂ ਹੋਣਗੀਆਂ ਕਿ ਉਹ ਕਿਸੇ ਨਾ ਕਿਸੇ ਟਾਈਮ ਉਹ ਰਿਟਰਨ ਮਿਲਨੀ ਆ ਜਰੂਰ ਆ ਬੱਲੇ ਨੂੰ ਜਿਹੜੀਆਂ ਦੁਆਵਾਂ ਨੇ ਖੁੱਟੀਆਂ ਤੇ ਮੈਂ ਚਾਹਨਾ ਕਿ ਜਿੰਨੀਆਂ ਮੈਂ ਕਿੰਨੇ ਇਸ ਧਰਤੀ ਤੇ ਆਏ ਹਾਂ ਆਪਣੀ ਲਈ ਸਾਰੇ ਜਿੰਨੇ ਤੁਸੀਂ ਕਿਸੇ ਲਈ ਕੀ ਜੀਆ ਇਸੇ ਆਪਣੇ ਆਪਣੀ ਜ਼ਿੰਦਗੀ ਨੂੰ ਕਿਸੇ ਲਈ ਤੁਹਾਡਾ ਕੀ ਟਾਈਮ ਕੱਢਿਆ ਤੁਸੀਂ ਸਾਡੀ ਜਵਾਨੀ ਆ ਜੀ ਜਵਾਨੀ ਜੱਟ ਤੇ ਰਹਿਣੀ ਨਹੀਂ ਤੇ ਆਂਦੀ ਆ ਮਿੰਟਕਲੀ ਚਲ ਜਾਂਦੀ ਆ ਤੇ ਮੈਂ ਚਾਹਣਾ ਮੇਰੀ ਜਵਾਨੀ ਵਿਰਥ ਨਾ ਜਾਏ ਤੇ ਮੇਰੀ ਜਵਾਨੀ ਕਿਸੇ ਚੰਗੇ ਪਾਸੇ ਲੱਗ ਜਾਏ ਮੈਂ ਇਹ ਚਾਹਣਾ ਜਿੰਨੇ ਵੀ ਮੇਰੇ ਨੌਜਵਾਨ ਭਰਾ ਆ ਜੇ ਤੁਸੀਂ ਨਹੀਂ ਕਰ ਸਕਦੇ ਤੇ ਸਾਡੇ ਸਾਥ ਤੁਸੀਂ ਦਿੱਲੀ ਸਾਡੇ ਸਾਥ ਨੂੰ ਨੋਨ ਅਰੂਗੜ ਬੈਠੇ ਆਂ ਜਰੂਰਤਮੰਦ ਸਾਡੇ ਕੋਲ ਲੋਕ ਆnde ਜਿਹੜੇ ਇਲਾਜ ਨਹੀਂ ਕਰਾ ਪਾਉਂਦੇ ਆਓ ਤੁਹਾਨੂੰ ਮਿਲਾਂਦੇ ਆਂ ਦੁੱਖ ਸੁਣ ਦੁੱਖ ਸੁਣ ਕੇ ਸੇਵਾ ਦਿਓ ਜੇ ਤੁਸੀਂ ਆਪ ਖੁਦ ਕਰਨਾ ਚਾਹਦੇ ਹੋ ਖੁਦ ਕਰੋ ਤੁਹਾਨੂੰ ਸਾਨੂੰ ਪਾਵੇਂ ਬੜਾ ਸਕੂਨ ਮਿਲੇਗਾ ਜਿੱਥੇ ਸਾਡੀ ਲਾਡੀ ਵੀਰ ਦੀ ਮੇਰੀ ਟੀਮ ਚ ਜਰੂਰ ਪਹੇਗੀ ਅਸੀਂ ਉੱਥੇ ਪਹੁੰਚਾਂਗੇ ਬਿਨਾਂ ਕਿਸੇ ਸਵਾਰ ਇਸ ਲਈ ਇਸ ਵੀਡੀਓ ਨੂੰ ਸ਼ੇਅਰ ਕਰੋ ਜਿੰਨਾ ਹੋ ਸਕਦਾ ਤਾਂ ਕਿ ਲੋਕਾਂ ਨੂੰ ਇਸ ਜਗ੍ਹਾ ਦਾ ਪਤਾ ਲੱਗੇ ਇੱਥੇ ਕਾਦੀ ਵਾਲੀ ਚੁੰਗੀ ਆ ਜੀ ਰੋਜ਼ ਲੰਗਰ ਪ੍ਰਸ਼ਾਦਾ ਵਾਹਿਗੁਰੂ ਜੀ ਦੀ ਕਿਰਪਾ ਨਾਲ ਤੁਹਾਨੂੰ ਪਤਾ ਹੈ 20 ਰੁਪਏ ਦਾ ਲੰਗਰ ਗੁਰੂ ਸਾਹਿਬ ਦਾ ਤੇ ਵਿਆਜ ਨਾਲ ਇਹ ਲੰਗਰ ਚੱਲਦਾ ਹੈ ਗੁਰੂ ਸਾਹਿਬ ਦੇ 20 ਰੁਪਏ ਦੀ ਵਿਆਜ ਨਾਲ ਤੇ ਮੈਂ ਇਹ ਕਹਿੰਦਾ ਕਿ ਲੋਕਾਂ ਤੱਕ ਪਹੁੰਚਾਓ ਜਿਹੜੇ ਰੋਟੀ ਨਹੀਂ ਖਾ ਸਕਦੇ ਲੇਬਰ ਹੋ ਰਿਕਸ਼ਾ ਚਲਾਉਣ ਵਾਲੇ ਜਿਹੜੇ ਘਰ ਨਹੀਂ ਰੋਟੀ ਤੇ ਲੈ ਕੇ ਆਉਂਦੇ ਉਹ ਇਥੇ ਆ ਲੰਗਰ ਪਾਣੀ ਸ਼ਕਨ ਜਿਹੜੇ ਹੋਰ ਬਜ਼ਾਰਾ ਚ ਪੈਸੇ ਦੇ ਕੇ ਲੰਗਰ ਖਾਂਦੇ ਆ ਲਾਡੀ ਵੀਰ ਦੀ ਲਾਈਪ ਹੋਈ ਸੇਵਾ ਨਾਲ ਲੰਗਰ ਪਾਣੀ ਸ਼ਕਨ ਤੇ ਲਾਡੀ ਵੀਰ ਨੂੰ ਜਿੰਨੀਆਂ ਦੁਆਵਾਂ ਹੋਤੀਆਂ ਉਨੀਆਂ ਦੁਆਵਾਂ ਦੋ ਲਾਡੀ ਵੀਰ 200 ਦੀ ਜਗ੍ਹਾ 400 400 ਦੇ ਨਾਲ 1000 ਲੋਕਾਂ ਦਾ ਲੰਗਰ ਪਾਣੀ ਸ਼ਕਾਉਂਦਾ ਰਿਹਾ ਧੰਨਵਾਦ ਸੋ ਗੱਲਬਾਤ ਕੀ ਹੋ ਜੇਰੇ ਤੇ ਲੰਗਰ ਸ਼ਕਣ ਆ ਇਹਨਾਂ ਪੌਣਾ ਨਾਲ ਵੀ ਗੱਲਬਾਤ ਕਰਾਂਗੇ ਕੀ ਕਹਿਣਾ ਕਿਉਂਕਿ ਬੜਾ ਵਧੀਆ ਉਪਰਾਲਾ ਕੀਤਾ ਵੀਰਾਂ ਨੇ ਸੋ ਸਾਨੂੰ ਤਾਂ ਬੜਾ ਵਧੀਆ ਲੱਗਿਆ ਉਹ ਲੋਕ ਪਹੁੰਚੇ ਨੇ ਆਪਾਂ ਨਾਲ ਵੀ ਗੱਲਬਾਤ ਕਰਾਂਗੇ ਕੀ ਕਹਿਣਾ ਉਹਨਾਂ ਦਾ ਕਿੱਦਾਂ ਦਾ ਲੱਗਿਆ ਉਹਨਾਂ ਨੂੰ ਲੰਗਰ ਭੰਡਾਰਾ ਗੱਲਬਾਤ ਕਰਦੇ ਸੱਸੀ ਗੱਲ ਬਾਬਾ ਜੀ ਮਹਾਰਾਜ ਸਾਹਿਬ ਵਾਹਿਗੁਰੂ ਜੀ ਜੀ ਅੱਗੇ ਜੀ ਲਵੰਦੀ ਅੱਧਰ ਦੇਖੋ ਉਹ ਕਿੱਦਾਂ ਦਾ ਉਬਰਾਲਾ ਲੱਗਿਆ ਵੀਰ ਦਾ ਲੰਗਰ ਭੰਡਾਰਾ ਕਾਲੂ ਕੀਤਾ ਬੜਾ ਸੋਹਣਾ ਲੱਗਾ ਜੀ ਗੁਰੂ ਮਹਾਰਾਜ ਨਾਨਕ ਪਾਤਸ਼ਾਹ ਨਿਰੰਕਾਰ ਰਹਿਣਾ ਕਰੇ ਕੋਈਆਂ ਦੇ ਹੱਥ ਹੋਵੇ ਕਹੇ ਜੋ ਕੰਮ ਸਾਬ ਕਰ ਸਕਦੇ ਆ ਪਰ ਆਪਾਂ ਜੇ ਦੇਖੀ ਨਾ ਹੰਕਾਰ ਮਾਣ ਯੋਰ ਉਹ ਦਿਨ ਆ ਪਰਾਲਾ ਕੋਈ ਨਹੀਂ ਨਾਲ ਆਪਾਂ ਨੀਵੇਂ ਹੋ ਗਏ ਇਹ ਗੁਰੂ ਮਹਾਰਾਜ ਦਾ ਪਰਾਲਾ ਅੱਜ ਬਹੁਤ ਸੋਹਣਾ ਆਵਾ 3 ਮਤਾਨ ਕੋਈ ਤੁਫਾਏ ਨਹੀਂ ਇਹ ਕੋਈ ਤਹਾ ਹੈ ਉਹ ਬੜੇ ਬੜੇ ਬਾਦਸ਼ਾਹਾਂ ਨੂੰ ਮੁੱਕ ਜਾਂਦੀ ਆ ਭਾਈ ਜਿਹੜੇ ਪ੍ਰਕਾਸ਼ ਆ ਗਿਆ ਜੇ ਨਾ ਚਾਹ ਕੋਈ ਕੜੀ ਪ੍ਰਕਾਸ਼ ਆ ਗਿਆ ਕੋਈ ਵੀ ਉਲਾਤ ਆ ਆਨੰਦ ਆਇਆ ਪਰ ਬਾਬਾ ਜੀ ਬਾਬਾ ਪੂਰਾ ਗੰਗੂਰੀ ਮਹਾਰਾਜ ਰਹਿਮਤ ਹੋਵੇ ਖੰਡ ਪੈ ਗਈ ਤਾਂ ਕੀ ਕਹਿਣਾ ਚਾਹਦੇ ਹੋ ਫਿਰ ਲਾਡੀ ਵੀਰਵਾਲ ਜਿਹੜਾ ਮੈਂ ਲਾਡੀ ਵੀਰ ਜਿਹੜਾ ਗੁਰੂ ਮਹਾਰਾਜ ਬੜੀ ਬੜੀ ਜੰਮ ਰਿਹਾ ਇਹਨਾਂ ਨੇ ਨੌਜਵਾਨ ਸਭਾ ਨੂੰ ਇਹ ਪਨੇ ਲਾਇਆ ਅੱਜ ਇਹ ਮਾਰਾ ਹੱਥੇ ਪਾਜਾ ਇਹਨਾਂ ਅੱਜ ਦੇਖ ਕੇ ਕੋਈ ਵੀ ਵਿਚਾਰ ਪਰਾਲਾ ਕਰਕੇ ਆਪਣੇ ਘਰਵਾਲੇ ਦੱਸਣਗੇ ਆਪਣੇ ਬੱਚਿਆਂ ਨੂੰ ਦੱਸਣਗੇ ਜਿਵੇਂ ਸੋਹਣਾ ਵੀਰ ਇਲਾਦੀ ਵੀਰ ਨੇ ਇਹ ਆਪਣਾ ਅੱਜ ਸੋਹਣਾ ਕੰਮ ਕੀਤਾ ਵਾ ਲੰਗਰ ਲਾਇਆ ਵਾ ਗੁਰੂ ਮਾਰਾ ਲੋਕਾਂ ਗਰੀਬਾਂ ਨੂੰ ਸ਼ਕਾਇਆ ਵਾ ਅੱਜ ਦੇ ਅਸੀਂ ਯਾਤਰੀ ਆ ਗਏ ਮਹਾਰਾਜ ਕਰ ਵੀ ਲਗਾ ਰਹੇ ਸੋ ਗੱਲਬਾਤ ਕਰਾਂਗੇ ਹੋਰ ਵੀ ਲੋਕ ਮੌਜੂਦ ਨੇ ਆਪਾਂ ਤੁਸੀਂ ਭਾਜੀ ਕੀ ਕਰਦੇ ਹੋ ਮੈਂ ਲੰਗਰ ਬਣਾਉਂਦਾ ਲੰਗਰ ਬਣਾਉਂਦੇ ਹੋ ਫਿਰ ਕਿੱਦਾਂ ਆ ਲੱਗਦਾ ਏ ਉਕਰਾਲਾ लाडी ਵੀਰ ਦਾ ਬਹੁਤ ਵਧੀਆ ਉਕਰਾਲਾ ਭਾਜੀ ਭਾਜੀ ਨੇ ਸੋਚਿਆ ਵਾ ਜੀ ਇੱਦਾਂ ਦੀ ਨੇਕ ਰੂਹ ਕੋਈ ਕੋਈ ਹੁੰਦੀ ਭਾਜੀ ਧਰਤੀ ਦੇ ਉੱਤੇ ਜਿਹੜੇ ਇਹੋ ਜਿਹਾ ਪ੍ਰਾਲੇ ਕਰਦੇ ਆ ਤੇ ਬਹੁਤ ਹੀ ਭਾਜੀ ਦਾ ਕੰਮ ਕਰਦੇ ਬਹੁਤ ਮਜ਼ਾ ਆਇਆ ਭਾਜੀ ਸਾਨੂੰ ਇਹੋ ਜਿਹੇ ਬੰਦੇ ਰੱਬ ਦੇ ਵੱਲੋਂ ਹੀ ਕਦੇ-ਕਦੇ ਮਿਲਦੇ ਜਿੰਦਗੀ ਦੇ ਵਿੱਚ ਭਾਜੀ ਜੀ ਜੀ ਤੇ ਮੈਂ ਹੀ ਕਹਾਂਗਾ ਕਿ ਤੇ ਢੇਲੀ ਲੰਗਰ ਲੱਗਦਾ ਵਾ ਢੇਲੀ ਲੰਗਰ ਆ ਕੇ ਛਕੋ 12 ਵਜੇ ਤੋਂ ਲੈ ਕੇ 2 ਵਜੇ ਤੱਕ ਤੇ ਇਹ ਤੁਹਾਨੂੰ ਲੰਗਰ ਮਿਲੇ ਕਰੇਗਾ ਜਿਹੜਾ ਮਰਜੀ ਬੰਦਾ ਆਏ ਲੰਗਰ ਛਕੇ ਵਾਹਿਗੁਰੂ ਦੀ ਖਫਾ ਕਰਵਾਉਂਦੀ ਸੋ ਗੱਲਬਾਤ ਕੀਤੀ ਹੈ ਉਹਨਾਂ ਨੇ ਕਿਹਾ ਹੈ ਕਿ ਰੋਜ਼ ਢੇਲੀ ਲਾਡੀ ਵੀਰ ਵੱਲੋਂ ਜਿਹੜਾ ਇਹ ਲੰਗਰ ਲਗਾਇ ਸੋ ਆਪਾਂ ਵੀ ਅਪੀਲ ਕਰਦੇ ਆ ਕਿ ਭੋਜਨ ਛੱਕ ਕੇ ਜਾਓ ਫ੍ਰੀ ਲੰਗਰ ਸੇਵਾ ਜਿਹੜੀ ਡੇਲੀ ਅਤੇ ਚੱਲੂਗੀ ਹਰ ਰੋਜ਼ ਜਿਹੜੀ ਡਿਸ਼ ਆ ਉਹ ਚੇਂਜ ਹੋਏਗੀ ਸੋ ਵੀਡੀਓ ਨੂੰ ਵਕਤ ਬਾਅਦ ਸ਼ੇਅਰ ਕਰਿਓ ਤਾਂ ਕਿ ਵੀਡੀਓ ਉੱਤੇ ਤੱਕ ਜਾਣੀ ਚਾਹੀਦੀ ਏ ਕਿ ਜਿਹੜੇ ਇਹੋ ਦੀ ਸੇਵਾ ਕਰਨਾ ਚਾਹੁੰਦੇ ਨੇ ਉਹ ਵੇਖ ਕੇ ਇਹੋ ਦੀ ਸੇਵਾ ਜਰੀਏ ਲੋਕਾਂ ਨੂੰ ਭੋਜਨ ਛਕਾਉਣ ਦੀ ਜਿਹੜੀ ਸੇਵਾ ਏ ਉਹ ਜ਼ਰੂਰ ਕਰਨ ਸੋ ਕੈਮਰਾ ਪਰਸਨ ਪੌਨਗਰ왈 ਦੇ ਨਾਲ ਲਖੀ ਰਾਜਪੂਤ ਗੁਰਦਾਸਪੁਰ